ਕਰਕੇ ਕਿਤੇ ਹਰ ਵੇ

ਬੜੀਆ ਡੋਨੋ ਲਾਈਨ ਤੋੜ मंट्रीज अच्छा रिपोर्ट सर जज ओके सी वो सर एसपी रिपोर्ट सर ओके जी सर मीडियम ब्रीफिंग ऑलरेडी जी सर आप बिल्कुल अ लिखा नहीं है Thank you. Thank you, sir. ਅ ਜ਼ਿਲ੍ਹਾ ਕੰਨਾ ਵਿੱਚ ਬਤੌਰ ਨਵੇਂ ਐਸਐਸਪੀ ਨਿਯੁਕਤ ਹੋਣ ਤੇ ਮੈਂ ਤੁਹਾਡੇ ਸਾਰਿਆਂ ਦਾ ਇੱਥੇ ਸਵਾਗਤ ਕਰਦੀ ਹਾਂ ਅਤੇ ਧੰਨਵਾਦ ਵੀ ਕਰਦੀ ਹਾਂ ਕਿ ਤੁਸੀਂ ਅੱਜ ਆਪਣਾ ਕੀਮਤੀ ਸਮਾਂ ਕੱਢਿਆ ਮੇਰੇ ਨਾਲ ਹੁਬਰੂ ਹੋਣ ਲਈ ਸਾਨੂੰ ਪਤਾ ਹੈ ਕਿ ਮੀਡੀਆ ਟਰਾਂਸਪੇਰੈਂਸੀ ਪੁਲਿਸਿੰਗ ਲਈ ਇੱਕ ਬਹੁਤ ਹੀ ਇੰਪੋਰਟੈਂਟ ਪਾਰਟਨਰ ਹੈ ਅਤੇ ਇਸ ਜ਼ਿਲ੍ਹੇ ਵਿੱਚ ਮੇਰਾ ਇਹ ਟੀਚਾ ਰਹੇਗਾ मान्योग सीएम साहब ਅਤੇ માન્યोग बीजेपी साहब ਦੀ ਕੋਰ ਪ੍ਰਾਇੋਰਟੀਜ਼ ਨੂੰ ਅੱਗੇ ਵਧਾਉਂਦੇ ਹੋਏ ਇੱਕ ਪੀਪਲ ਓਰੀਐਂਟਡ ਟੈਕਨੋਲੋਜੀ ਡਰਾਈਵਨ ਅਤੇ ਅਕਾਊਂਟੇਬਲ ਪੁਲਿਸਿੰਗ ਹੀ ਸਾਡੇ ਜ਼ਿਲ੍ਹੇ ਦਾ ਆਬਜੈਕਟਿਵ ਰਹੇਗਾ। ਮੇਰੀ ਇੱਕ 3 ਪ੍ਰੋਂਗਡ ਅਪਰੋਚ ਕਹਿ ਲੋ ਹੋਏਗੀ ਜੋ ਕਿ ਇੱਕ ਗੈਂਗਸਟਰ ਜਿਹਨੂੰ ਆਰਗੇਨਾਈਜ਼ ਕ੍ਰਿਮੀਨਲਸ ਆਪਾਂ ਕਹਿੰਦੇ ਆ ਦੂਜਾ ਯੁੱਧ ਨਸ਼ਿਆਂ ਵਿਰੁੱਧ ਨੂੰ ਵਧਾਉਂਦੇ ਹੋਏ ਅਸੀਂ EDP ਦੀ ਪਾਲਿਸੀ ਤੇ ਫੋਕਸ ਕਰਾਂਗੇ। ਯਾਨੀ ਕਿ ਇਨਫੋਰਸਮੈਂਟ ਜਿਦੇ ਵਿੱਚ ਜਿਹੜੇ ਵੱਡੀ ਮੱਛਲੀਆਂ ਨੇ ਉਹ ਵੀ ਟਿਸਟਰੀ ਪੈਡਲਰਸ ਤੇ ਵੀ ਦੋਨਾਂ ਤੇ ਨਤ ਪਾਈ ਜੇ ਜਿਹੜੇ ਪੁਆਇੰਟ ਆਫ ਸੇਲਸ ਤੇ ਨਸ਼ਾ ਵੇਚਦੇ ਨੇ ਦੂਜਾ ਰਹੇਗਾ ਡੀ ਐਡਿਕਸ਼ਨ ਜਿਦੇ ਵਿੱਚ ਡੀ ਐਡਿਕਸ਼ਨ ਸੈਂਟਰ ਅਤੇ ਉਡ ਸੈਂਟਰਾਂ ਵਿੱਚ ਖੰਨਾ ਪੁਲਿਸ ਵੱਧ ਤੋਂ ਵੱਧ ਜਿਹੜੇ ਯੂਜ਼ਰਸ ਨੇ ਜਿਨ੍ਹਾਂ ਨੂੰ ਅਸੀਂ ਵਿਕਟਿਮਸ ਦੀ ਤਰ੍ਹਾਂ ਟ੍ਰੀਟ ਕਰਦੇ ਹਾਂ ਉਹਨਾਂ ਨੂੰ ਉਹਨਾਂ ਦੀ ਭਰਤੀ ਕੀਤੀ ਜਾਏਗੀ ਅਤੇ ਉਹਨਾਂ ਨੂੰ ਪ੍ਰੇਰਿਤ ਕੀਤਾ ਜਾਵੇਗਾ ਵਿਲੇਜ ਡਿਫੈਂਸ ਕਮੇਟੀਆਂ ਐਨ ਜੀਓਜ਼ ਤੁਹਾਡੇ ਸਾਰਿਆਂ ਨਾਲ ਮਿਲ ਕੇ ਅਤੇ ਤੀਸਰਾ ਰਹੇਗਾ ਪ੍ਰੀਵੈਂਸ਼ਨ ਜਿਦੇ ਵਿੱਚ ਅਸੀਂ ਵਕ ਵਕ ਏਜੰਸੀਜ਼ ਵਕ ਵਕ ਡਿਪਾਰਟਮੈਂਟਸ ਨਾਲ ਮੋਡੇ ਨਾਲ ਮੋਡਾ ਲਾ ਕੇ ਕੰਮ ਕਰਾਂਗੇ ਦੂਜਾ ਮੇਰਾ ਸਭ ਤੋਂ ਇੰਪੋਰਟੈਂਟ ਆਬਜੈਕਟਿਵ ਇਹੀ ਰਹੇਗਾ ਕਿ ਬਤੌਰ ਐਸਐਸਪੀ ਖੰਨਾ ਸਾਰੇ ਜਿਹੜੀ ਸਾਡੇ ਆਮ ਨਾਗਰਿਕ ਨੇ মিডিਆ ਹੈ ਤੁਹਾਡੇ ਸਾਰਿਆਂ ਦੇ ਨਾ ਸਿਰ ਗ੍ਰੀਵੈਂਸਸ ਪਰ ਸਜੈਸ਼ਨਸ ਤੇ ਵੀ ਵੱਧ ਚੜ ਕੇ ਅਸੀਂ ਕੰਮ ਕਰਾਂਗੇ ਇਸ ਲਈ ਡੇ ਟੂ ਡੇ ਇੰਗੇਜਮੈਂਟ ਪਬਲਿਕ ਨਾਲ ਨੂੰ ਇੱਕ ਬਹੁਤ ਇੰਪੋਰਟੈਂਟ ਪ੍ਰਾਇੋਰਟੀ ਦਿੱਤੀ ਜਾਵੇਗੀ ਤੀਸਰਾ ਰਹੇਗਾ ਕਿ ਜਿਹੜੇ ਸਾਡੇ ਆਮ ਨਾਗਰਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਦੇ ਲਈ ਵਿਜੀਬਲ ਪੁਲਿਸ ਪ੍ਰੈਜ਼ੈਂਸ ਹੋਏਗੀ ਜਿਹੜੇ ਸਾਡੇ ਹਾਈ ਫੁੱਟਫਾਲ ਏਰੀਆਜ਼ ਨੇ ਤੇ ਜਿਹੜੇ ਸਾਰੇ ਵਲਨਰੇਬਲ ਏਰੀਆਜ਼ ਨੇ ਬਾਕੀ ਸਾਰੀ ਜਿਹੜੀ ਸਾਡੀ ਪ੍ਰਾਇੋਰਟੀਜ਼ ਨੇ ਇਨਕਲੂਡਿੰਗ ਪੰਜਾਬ ਪੁਲਿਸ ਸਾਡੇ ਮੁਲਾਜ਼ਮਾਂ ਦੇ ਵੈਲਫੇਅਰ ਦੀ ਤੇ ਇਹਨਾਂ ਦੀ ਕਪੈਸਿਟੀ ਬਿਲਡਿੰਗ ਵੀ ਬਹੁਤ ਧਿਆਨ ਚ ਰੱਖੀ ਜਾਏਗੀ ਬਾਕੀ ਸਾਰੀ ਪ੍ਰਾਇੋਰਟੀਜ਼ ਜ਼ਿਲ੍ਹੇ ਦਾ ਦੌਰਾ ਕਰਕੇ ਤੁਹਾਡੇ ਸਾਰਿਆਂ ਨਾਲ ਰੂਬਰੂ ਹੋ ਕੇ ਪਬਲਿਕ ਇੰਟਰੈਕਸ਼ਨ ਕਰਕੇ ਉਹ ਤੇ ਕੀ ਪਿਆ ਜਾਣ ਗਿਆ ਤੇ ਦੁਆਰਾ ਇਹ ਹੀ ਰਿਪੀਟ ਕਰਾਂਗੀ ਕਿ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਸੀਐਮ ਸਾਹਿਬ ਨੇ ਸਾਡੇ ਸਾਰਿਆਂ ਨੂੰ ਵਚਨਬੱਧ ਕੀਤਾ ਹੈ ਕਿ ਅਸੀਂ ਰਿਜ਼ਲਟ ओरिएंटेड पोलिसिंग ਵਿਦ ਜ਼ੀਰੋ ਟੋਲਰੈਂਸ ਟੂ ਕ腐ਸ਼ਨ ਟੂ ਗੁੰਡਾ ਐਲੀਮੈਂਟਸ ਆਦਿ ਤੇ ਫੋਕਸ ਕਰਾਂਗੇ ਧੰਨਵਾਦ ਜੈ ਜੀ